ਏਟੀ ਗੇਨੀਮ ਦਾ ਇਹ ਗੋਲੀ ਲੰਗਦਾ ਗੋਲੀ ਪਤਲਾ ਉਹ ਵੀ ਕਿਹੜੀ ਕਿਉਂਗੀ ਹਸਪਤਾਲ ਵਾਲੇ ਅੰਦਰ 8 ਦਿਨ ਸਾਰਾ ਨਸ਼ਾ ਮਾਰਾ ਉਹਦੇ ਅੰਦਰ ਕਾਰਦੀ ਨੂੰ ਜਿਤਨਾ ਸੁ ਪਾਜੀ ਮੇਰੇ ਤਿੰਨ ਬੇਟੇ ਆ ਇਹ ਬੇਟੇ ਨੇ ਗਲਤ ਟੀਕਾ ਲਾ ਲਿਆ ਸੀ ਤੋਂ ਉਹਦੇ ਕਰਨੇ ਦੀ ਮੌਤ ਹੋ ਗਈ ਹੈ ਬਹੁਤ ਨਸ਼ਾ ਕਰਦਾ ਸੀ ਪਤਾ ਇਹ ਆ ਦੋ ਬੇਟੇ ਇਹ ਵੀ ਕਰਦੇ ਆ ਇਹ ਵੀ ਕਰਦੇ ਨੇ ਸ਼ਾ ਇਹ ਵੀ ਟੀਕੇ ਲੁੰਦੇ ਆ ਪਰ ਤਿੰਨ ਬੇਟੇ ਠੀਕ ਹੈ ਜੀ ਤਿੰਨੇ ਨੇ ਨਾ ਛਾ ਕਰਦੇਗੇ ਬਹੁਤ ਜ਼ਿਆਦਾ ਕਰਦਾ ਉਹਦੀ ਗਲਤੀ ਟਿਕਾ ਲੱਗਾ ਉਹ ਸਾਰਾ ਮਤਲਬ ਸੋਚੂ ਫੋਲ ਲੱਗਿਆ ਜੀ ਬਾਅਦ ਚ ਆਜ ਕੋ ਪੈਸੇ ਤੇ ਲਾਣੀ ਹੈਗਾ ਸੀ ਘਰ ਉਹਦਾ ਪਿਆਰਿਆ ਜੀ ਬਾਅਦ ਕਨੇ ਹਲਫ ਕੀਤੀ ਤੇ ਫੇਰ ਖੜਿਆ ਉੱਥੇ 500 ਰੁਪਏ ਮੈਂ ਦਿਹਾੜੀ ਲਿੰਦਾ ਜੇ ਤੇ ਪੁਲਸ ਕੋ ਗਏ ਇਹ ਪੀਟਰ ਨਾਲ ਚੇਕ ਕਰਦੇ ਆ ਉਹ ਪੁਲਸ ਕੋ ਨਾ ਪੁਲਸ ਕੋ ਨਹੀਂ ਗਏ ਬੋਲ ਤਾ ਨੇ ਕੀ ਕਰਨਾ ਹੈ ਜਿਹੜੇ ਲੌਂਦੇ ਉਹਨਾਂ ਨੂੰ ਲੈ ਜਾਂਦੇ ਜਿਹੜੇ ਵੇਚਦੇ ਉਹਨਾਂ ਨੂੰ ਘਟਦੇ ਨਹੀਂ ਕੀ ਚਾਹੁੰਦੇ ਕੀ ਇਹੋ ਚਾਹੁੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ ਚਾਹੁੰਣਾ ਕਿ ਹੁਣ ਆਹ ਜੋੜੀ ਭੱਜੇ ਸਾਫ ਸੰਗਤ ਨਾਲ ਚਾਹੀਦਾ ਬੱਚੇ ਜਿਹੜੇ ਵਿਗੜੇ ਉਹ ਛੁਡਰ ਜਾਣ ਪੰਜਾਬ ਚ ਨਸ਼ਾ ਬੰਦ ਹੋਵੇ ਅਸੀਂ ਇਹੀ ਮੰਗਿਆ ਸਾਡੇ ਕੋ ਕਿ ਜਿਹੜੇ ਹੁਣ ਹੰਤਮਾਨ ਨੂੰ ਅਸੀਂ ਇਹੀ ਕਹਿੰਨੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ ਫਿਰ ਇਹਨਾਂ ਦੀਆਂ ਵੋਟਾਂ ਵਧਣੀਆਂ ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣੀਆਂ ਕਾੜ ਦੋ ਵੋਟਾਂ ਪਾਉਣਗੇ ਕਿ ਆਇਆ ਕਾੜ ਦੋ ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਰੋਟੀ ਦੇਖੋ ਕਾੜ ਕਿਉਂ ਨਹੀਂ ਨਸ਼ੇ ਦੇ ਪ੍ਰਬੰਧੀ ਲਾਉਂਦੇ ਘਰ ਘਰ ਨਸ਼ਾ ਵੀ ਕੰਦੇ ਆ ਇਹਨਾ ਦੇ ਘਰਾਂ ਦੇ ਖਤੇ ਦੇਖ ਲਈ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਨਹੀਂ ਨੇ ਜਿਸ ਦਿਨ ਆ ਬੱਚਾ ਫੜਿਆ ਗਿਆ ਸੀ ਇਹਨੂੰ ਪੁੱਛੋ ਇਹਦੇ ਕੋਲ ਇਹਨਾਂ ਕੋਲ 1 ਰੁਪਿਆ ਨਹੀਂ ਤੁਰਦੇ ਨੇ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛਡਵਾਇਆ ਹੈ ਤੇ ਕਿਤਰ੍ਹਾਂ ਨਹੀਂ ਛਡਵਾਇਆ ਫੜਿਆ ਸੀ ਹਾਂ ਇੱਕ ਵਾਰੀ ਗੇਲਤ ਰਿਆ ਵਿਚਾਰਾ ਜਿਹੜਾ ਤੁਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿੱਥੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਕਮਸ਼ਾ ਜਿਹੜਾ ਕੂੜੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲੇ ਜਾਂਦੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ ਨਸ਼ਿਆਂ ਦੇ ਵਿੱਚ ਨਾ ਕਿਹੜੀ ਗੱਲ ਨਸ਼ਿਆਂ ਤੇ ਲੱਗਣ ਦੇ ਕੰਮ ਤੇ ਕੋਈ ਪੰਜਾਬ ਨੇ ਸਰਕਾਰ ਨੇ ਖੋਲਿਆ ਨਹੀਂ ਆ ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ ਬਸ ਉਹ ਆਪਣਾ ਢਿੱਡ ਭਰਦੀ ਆ ਵੋਟਾਂ ਪਵਾ ਲੈਂਦੇ ਆ ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ ਬਾਅਦ ਵਿੱਚ ਕਿਸ ਗਰੀਬ ਦੀ ਮਦਦ ਨਹੀਂ ਕਰਦੇ ਕਿਸ ਗਰੀਬ ਨੂੰ ਪੁੱਛਦੇ ਨਹੀਂ ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ ਉਹਦੇ ਘਰ ਦੀ ਤਲੀਜ ਨਹੀਂ ਟੱਪਦੇ ਨਹੀਂ ਨਹੀਂ ਪੁੱਛ ਲੋ ਇਹਨਾਂ ਨੂੰ ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ ਇਹਦੇ ਨੂੰ ਭੁੱਖੇ ਬੈਠੇ ਨੇ ਉਹ ਹੱਥ ਜੋੜ ਕੇ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਕਿਸ ਤਰ੍ਹਾਂ ਵੀ ਪੰਜਾਬ ਦੇ ਵਿੱਚੋਂ ਨੌਜਵਾਨ ਬੱਚੇ ਗੱਰੂ ਸੀ ਨਹੀਂ ਆ ਸਾਰੇ ਬਚਾਏ ਜਾਣ ਕੋਈ ਮਾਂ ਰੋਂਦੀ ਨਾ ਐਦਾਂ ਦਿਸੇ ਬਸ ਸਾਡੀ ਇਹੋ ਭਗਵੰਤ ਮਾਨ ਸਰ ਜੀ ਬੱਲੇ ਦੇ ਮੱਲੇ ਬੱਜੇ ਨੇ ਲੋਕਾਂ ਦੇ ਘਰਾਂ ਵਿੱਚ ਆ ਗਿਆ ਆ ਬੈਨ ਨੀ ਆ ਬੈਨ ਬਰਾਬਰ ਨਾ ਕਪਾ ਨੋਜ ਵਾਲੇ ਬੱਚੇ ਜਾਣ ਕੇ ਨਹੀਂ ਤਾਂ ਕਾਰੀ ਮੁਫਤੀ ਕਦਮੋ ਹੀ ਜਾਲੀ ਆ ਤੁਹਾਡਾ ਵੀ ਸਾਨੂੰ ਵੇਖਿਆ ਜਿਆਦਾ ਕਲਪ ਦਾ ਜਗਾਉ ਚੰਗੇ ਚਲ ਬੋਲ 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 ਅਲੋਕ ਬੈਠਿਆ ਨਹੀਂ ਸੀ ਲਾਣਾ ਜੀ ਨਕਲ ਬਣਾਈ ਠੀਕੇ ਨਹੀਂ ਬੰਦ ਕਰ ਦੇ ਤੇ ਜ਼ਮਾਨੇ ਦੁਨੀਆ ਰੋੜਦੀ ਆ ਕੀ ਨਾ ਇਹਦਾ ਨਾ ਉਹਦਾ ਵਿਚਾਰੀ ਕਹਨੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ ਮਰਦੋ ਵੋਟਾਂ ਪਾਉਣਗੇ ਆਹੀ ਕਹਨੇ ਆ ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪ੍ਰਬੰਧੀ ਲਾਉਂਦੇ ਘਰ ਘਰ ਨਸ਼ਾ ਵੀ ਕੰਦੇ ਆ ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਨਹੀਂ ਨੇ ਜਿਸ ਦਿਨ ਆ ਬੱਚਾ ਫੜਿਆ ਗਿਆ ਸੀ ਇਹਨੂੰ ਪੁੱਛੋ ਇਹਦੇ ਕੋਲ ਇਹਨਾਂ ਕੋਲ 1 ਰੁਪਈਆ ਨਹੀਂ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛਡਵਾਇਆ ਹੈ ਤੇ ਕਿਤਰਾ ਨਹੀਂ ਛਡਵਾਇਆ ਫੜਿਆ ਸੀ ਫੜਿਆ ਗਿਆ ਸੀ ਦੱਸਿ ਇਹ ਕਹਿੰਦੇ ਕਿ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਜਿੱਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲੇ ਜਾਂਦੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ ਨਸ਼ਿਆਂ ਦੇ ਵਿੱਚ ਨਾ ਜਿਹੜੀ ਕੋਲੋਂ ਨਸ਼ਿਆਂ ਤੇ ਲੱਗਾਂਦੇ ਕੰਮ ਤੇ ਕੋਈ ਪੰਜਾਬ ਨੇ ਸਰਕਾਰ ਨੇ ਖੋਲਿਆ ਨਹੀਂ ਆ ਇਸ ਕਰਕੇ ਨਸ਼ਿਆਂ ਤੇ ਲੱਗਾਂਦੀ ਜਿਹੜੀ ਸਰਕਾਰ ਆਉਂਦੀ ਆ ਬਸ ਉਹ ਆਪਣਾ ਢਿੱਡ ਭਰਦੀ ਆ ਵੋਟਾਂ ਪਵਾ ਲੈਂਦੇ ਆ ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ ਬਾਅਦ ਵਿੱਚ ਕਹ ਗਰੀਬ ਦੀ ਮਦਦ ਨਹੀਂ ਕਰਦੇ ਕਹ ਗਰੀਬ ਨੂੰ ਪੁੱਛਦੇ ਨਹੀਂ ਜਿਹੜਾ ਗਰੀਬ ਦਾ ਬੱਚਾ ਮਰ ਜਾਂਦਾ ਉਹਦੇ ਘਰ ਦੀ ਦਲੀਜ਼ ਨਹੀਂ ਟੱਪਦੇ ਕਿਸ ਤਰ੍ਹਾਂ ਹੋਈ ਡੱਤੀ ਮੈਂ ਇਹ ਸਾਰਾ ਮਾਮਲਾ ਕਿੱਥੋਂ ਦਾ ਨਵਦੀਪ ਸੰਘੋਤਰਾ ਵਾਰਡ ਨੰਬਰ 2 ਦਾ ਵਸਨੀਕ ਆ ਵਾਰਡ ਨੰਬਰ 2 ਫਤਿਹਗੜ ਚੂੜੀਆਂ ਦਾ ਵਸਨੀਕ ਆ ਮੇਰੇ ਮੇਰੇ ਫੈਮਿਲੀ ਫਰੈਂਡ ਨੇ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਆ ਇਹ ਬਚਾਵਾ ਬੜਾ ਪਰੇਸ਼ਾਨੀ ਇਹਦੇ ਬੇਟੇ ਨੇ ਗਲਤ ਟੀਕਾ ਲਾ ਲਿਆ ਕਿ ਬਿਮਾਰ ਹੈ ਮੇਰੀ ਕੋਈ ਮਦਦ ਨਹੀਂ ਕਰਨ ਲਿਆ ਮੈਂ ਥੋੜੀ ਹੈਲਪ ਕਰਕੇ ਥੋੜਾ ਮੱਲੇ ਵਾਲਿਆਂ ਦਾ ਸਹਿਯੋਗ ਨਾਲ ਉਹਨਾਂ ਕੋ ਥੋੜੀ ਹੈਲਪ ਕਰਕੇ ਇਹਨੂੰ ਹਸਪੀਟਲ ਪਹੁੰਚਾਇਆ ਉੱਥੇ ਪਰ ਇਹ ਬਚ ਨਹੀਂ ਸਕਿਆ ਇਹ 500 ਰੁਪਏ ਦਿਹਾੜੀ ਲੈਣ ਵਾਲਾ ਬੰਦਾ ਤਿੰਨੇ ਬੇਟੇ ਨਸ਼ੇ ਕਰਨ ਦੇ ਆ ਕਿ ਕਸੂਰ ਸਾਰਾ ਇਹਨਾਂ ਦਾ ਹੀ ਨਸ਼ੇ ਕਰਨ ਵਾਲਿਆਂ ਦਾ ਹੀ ਸਰਕਾਰ ਨੂੰ ਸੋਚਣਾ ਚਾਹੀਦਾ ਨਸ਼ੇ ਕਰਨ ਵਾਲੀ ਤੇ ਜਿਹੜੀ ਅਲੱਡ ਉਮਰ ਆ ਉਸ ਟਾਈਮ ਬੱਚਿਆਂ ਨੂੰ ਕੋਈ ਯਾਰੀ ਦੋਸਤੀ ਚ ਪਰਵਾਹ ਦਿੰਦੇ ਕਿ ਨਸ਼ਾ ਕਰਕੇ ਵੇਖ ਇਸ ਤਰ੍ਹਾਂ ਬੱਚੇ ਲੱਗ ਜਾਂਦੇ ਮਗਰ ਗਵਰਨਮੈਂਟ ਨੂੰ ਚਾਹੀਦਾ ਕਿ ਨਸ਼ਾ ਛਡਾਊ ਕੇਂਦਰ ਫਤੇਗੜਤੀ ਹੋਣਾ ਚਾਹੀਦਾ ਤੁਸੀਂ ਹਸਪੀਟਲ ਚ ਜਾ ਕੇ ਬਾਈਟ ਵੇਖੋ ਕਿ ਕਿੰਨੇ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਵਾਲੀਆਂ ਜੇਕਰ ਉੱਥੇ ਨਸ਼ਾ ਛਡਾਊ ਕੇਂਦਰ ਹੋਵੇ ਆਪਣੇ ਫਤੇਗੜਤੀਆਂ ਜੇ ਤੇ ਬਹੁਤ ਜ਼ਿਆਦਾ ਜਾਨ ਬਚ ਸਕਦੀਆਂ ਵਾ ਅਸੀਂ ਵੱਡੇ ਦਿਨ ਤੇ ਇਹ ਹੋਰ ਕਿਸੇ ਪ੍ਰੋਗਰਾਮ ਤੇ ਇੰਨੇ ਨੇ ਲੰਗਰ ਲਾਉਣੇ ਇੰਨਾ ਪੈਸਾ ਖਰਚ ਲੈ ਜਿਹੀ ਦੋ ਰੂਹਾਂ ਬਚਾ ਲਈਏ ਉਹ ਪੈਸਾ ਨਾ ਦੋ ਬੱਚਿਆਂ ਨੂੰ ਬਚਾ ਲਈਏ ਦੋ ਜ਼ਿੰਦਗੀਆਂ ਬਚਾ ਲਈਏ ਇਹੋ ਸਭ ਤੋਂ ਵੱਡਾ ਸਾਡਾ ਫਰਜ਼ ਆ ਕੰਮ ਆ ਪ੍ਰਮਾਤਮਾ ਵੱਲੋਂ ਮਿਹਰ ਬਹੁਤ ਹੋਏਗੀ ਜੇ ਆਪਾਂ ਦੋ ਰੂਹਾਂ ਹੀ ਇੰਨੇ ਪੈਸੇ ਤੇ 40-50 ਹਜ਼ਾਰ ਤੇ ਬਚਾ ਲਈਏ ਜਿਹੀ ਇੰਨਾ ਤੇ ਖਰਚਾ ਕਰਨੀ ਆ ਦੂਜੀ ਗੱਲ ਇਹ ਆ ਨਸ਼ਾ ਛਡਾਊ ਕੇਂਦਰ ਜ਼ਰੂਰ ਗਵਰਨਮੈਂਟ ਨੂੰ ਚਾਹੀਦਾ ਜਿੰਨੇ ਨਸ਼ੇ ਵੇਚਣ ਵਾਲੇ ਤਸਕਰ ਆ ਉਹਨਾਂ ਨੂੰ ਫੜਨੇ ਛੋਟਿਆਂ ਨੂੰ ਨਹੀਂ ਵੱਡਿਆਂ ਨੂੰ ਵੀ ਹੱਥ ਪਾਉਣ ਜਿੰਨਾਂ ਕੋ ਇੱਕ ਪੁੜੀ ਲੱਭਦੀ ਉਹਨਾਂ ਨੂੰ ਅੰਦਰ ਕਰ ਦਿੰਦੇ ਆ ਕੋਈ ਵੱਡਿਆ ਨੂੰ ਫੜੋ ਵੇਖੋ ਆ ਸਾਡੇ ਮੱਲੇ ਇੱਡਾ ਚੌਂਕਿਆ ਸ਼ਾਮ ਨੂੰ ਇੱਥੇ ਪੂਰੀ ਮਹਿਫਿਲ ਲੱਗੀ ਹੁੰਦੀ ਆ ਕੋਈ ਪੁਲਿਸ ਨੂੰ ਕੋਈ ਪੁਲਿਸ ਨੂੰ ਫੋਨ ਕੀ ਕਰਨਾ ਜੀ ਸਰ ਇਨਫਾਰਮ ਗੈਂਗਸਟਰ ਆ ਨਸ਼ੇ ਵੇਚਣ ਵਾਲੇ ਗੈਂਗਸਟਰ ਕੋਣ ਕਰੇਗਾ ਫੋਨ ਫੋਨ ਕਰੋਗੇ ਅਗਲੇ ਦਿਨ ਸਾਡੇ ਦਵਾਲੇ ਸਾਡੇ ਐਮਸੀ ਸਾਹਿਬ ਇੱਕ ਦਿਨ ਬੋਲ ਬਟੇ ਜੀ ਯਾਰ ਨਸ਼ਾ ਨਾ ਵੇਚਿਆ ਕਰੋ ਘਰ ਲਾਵਾ ਚਲ ਗਿਆ ਇੱਥੇ ਐਮਸੀ ਸਾਹਿਬ ਹੁੰਦੇ ਸਲੀਮ ਵਾਰਡ ਨੰਬਰ 13 ਦੇ ਇਨਚਾਰਜ ਇਹ ਨਹੀਂ ਆਪੇ ਇਹਨਾਂ ਚਾਰਿਆਂ ਲੰਮਾ ਦਿੱਤਾ ਕਿ ਇੱਥੇ ਨਾਕ ਲੋਇਆ ਕਰੋ ਉਹਨਾਂ ਦੇ ਘਰ ਲਾਵਾ ਚੱਲ ਗਿਆ ਕੋਈ ਪੰਗਾ ਸਾਥ ਨਹੀਂ ਲੈ ਸਕਦਾ ਮਸ਼ਾ ਵੇਚਣ ਵਾਲੇ ਗੈਂਗਸਟਰ ਆ ਉਹਨਾਂ ਦੀ ਪਹੁੰਚ ਹੈਗੀ ਆ ਇਸ ਕਰਕੇ ਆਪਾਂ ਪੁਲਿਸ ਨੂੰ ਚਾਹੀਦਾ ਕਿ ਇੱਥੇ ਪੱਕਾ ਨਕਾ ਲਾਉਣ ਥੋੜਾ ਧਿਆਨ ਰੱਖਣ ਫੇਰਾ ਤੋਰੀ ਰੱਖਣ ਤੇ ਤਾਂ ਜੋ ਜੇ ਆਹਨ ਬੱਚਾ ਇੱਕ ਮਰ ਗਏ ਕੌਣ ਜ਼ਿੰਮੇਵਾਰ ਹੈ ਜੀ ਉਹ ਨਹੀਂ ਕਰਦੇ ਉਹਨੂੰ ਜ਼ਿੰਮੇਵਾਰ ਕਰਦੇ ਆ ਬੱਚੇ ਨੂੰ ਕਦੇ ਗਵਰਨਮੈਂਟ ਜ਼ਿੰਮੇਵਾਰ ਨਹੀਂ ਇਸ ਚੀਜ਼ ਦੀ ਇਸ ਮੁਹੱਲੇ ਦੇ ਸਾਲ ਦੇ ਵਿੱਚ ਪੰਜ ਬੱਚੇ ਮਰੇ ਆ ਜੀ ਮਸ਼ੇਦੇ ਨਾਲ ਹੀ ਕੌਣ ਕਾਰਵਾਈ ਕੀ ਕੌਣ ਕੇਤ ਕਾਰਵਾਈ ਹੋ ਗਈ ਆ ਮੁੰਡਾ ਮਰ ਗਿਆ ਕਿਤੇ ਕਾਰਵਾਈ ਹੋ ਗਈ ਜੀ ਕੀ ਕਰਨ ਦੀ ਆ ਪੁਲਿਸ ਹੁਣ ਦੱਸੋ ਤੁਹਾਨੂੰ ਇਹਦਾ ਇਨਸਾਫ ਕੀ ਆ ਬੱਚੇ ਦਾ ਇਹਦੇ ਕੋਈ ਮੰਗੀ ਇਹ ਸਿਰਫ ਨਸ਼ਾ ਕਰਨ ਵਾਲੇ ਦਾ ਕਸੂਰ ਆ ਹਾਂ ਤੇ ਉਹਨਾਂ ਦੇ ਕੋਈ ਪਰਚਾ ਨਾ ਕਰਨ ਜਿੰਨਾਂ ਚੱਕ ਮੋਹ ਤੇ ਬੇਰ ਨਾ ਜਾਣ ਉਹਨਾਂ ਤੇ ਕੋਈ ਪਰਚਾ ਨਾ ਕੱਟ ਕੇ ਛੇਤੀ ਨਾ ਜੇਲ੍ਹ ਦੇ ਵਿੱਚ ਸੁਟਣ ਇਹ ਵੇਖੋ ਨਾ ਕਿ ਬੱਚੇ ਹੀ ਕੰਮ ਕਰਦੇ ਆ ਨਸ਼ਾ ਵੇਚਦੇ ਆ ਬੰਦੇ ਪੀਣ ਵਾਲੇ ਫੜਦੇ ਆ ਵੇਚਣ ਵਾਲੇ ਕੋਈ ਫੜਦਾ ਕੋਈ ਇਸ ਤਰ੍ਹਾਂ ਕਰਦੇ ਆ ਇਹ ਪਹਿਲੀ ਗੱਲ ਤੇ ਪਰਚਾ ਘਾੜੀ ਕੱਟਿਆ ਹੁੰਦਾ ਇਹਨਾਂ ਨੇ ਸਰਕਾਰ ਕੋ ਸਰਕਾਰ ਕੋ ਲਾਇਕ ਵੀ ਹਨ ਪਰਚਾ ਕੱਟੇ ਫਿਰ ਵੀ 20-2000 ਰੁਪਏ ਉਹਦੇ ਫੇਰ ਖੜੋ ਸਰਕਾਰ ਕੋ ਹੱਥ ਜੋੜ ਕੇ ਅਪੀਲ ਆ ਅਸੀਂ ਇੱਥੇ ਇੱਕ ਸੁਸਾਇਟੀ ਬਣਾਉਣੀ ਆ ਜਿਸ ਦੇ ਵਿੱਚ ਅਸੀਂ ਸਾਰੇ ਬੱਚੇ ਜਿਨੇ ਕਮ ਸੇ ਕਮ ਇੱਥੇ 100 150 ਮੁੰਡਾਗਾ ਜਿਹੜਾ ਨਸ਼ਾ ਕਰਦਾ ਸਰਕਾਰ ਆਡੀ ਮਦਦ ਕਰੇ ਅਸੀਂ ਆਪਣੀ ਇੱਕ ਸੁਸਾਇਟੀ ਬਣਾਉਨੇ ਆ ਜਿਹੜੀ ਸੁਸਾਇਟੀ ਬਣੇਗੀ ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਕੇ ਉਹ ਨਸ਼ਾ ਸਿਰੋ ਕੇਂਦਰ ਚ ਪਹੁੰਚਾਏ ਸਰਕਾਰ ਇਹੋ ਜਿਹਾ ਕੋਈ ਸਾਡੇ ਮੰਨੇ ਸੀ ਇੱਕ ਸੁਸਾਇਟੀ ਬਣਾ ਦੇ ਜਾਂ ਇਹ ਖੁਦ ਬਣਾ ਲੈਨੇ ਸਾਡੀ ਹੈਲਪ ਕਰੇ ਕਿ ਥੋੜਾ ਖਰਚਾ ਦੇ ਕਿ ਜਿਹੜਾ ਅਸੀਂ ਉੱਥੇ ਤੱਕ ਪਹੁੰਚਾ ਲਈਏ ਇੱਥੇ ਤੇ ਮਾਂ ਪਿਓ ਕੋ 500 ਰੁਪਿਆ ਦਿਹਾੜੀ ਲਾਉਂਦੇ ਘਰ ਨੂੰ ਰੋਟੀ ਖਾਂਦਾ ਨਹੀਂ ਪਤਾ ਕੀ ਅੱਜ ਮਿਲਨੀ ਕਿ ਨਹੀਂ ਮਿਲਨੀ ਉਹ ਨਸ਼ਾ ਛਡਾਉ ਜੀ ਇਹਨੇ ਪਹਿ ਕਿਥੋਂ ਲਾ ਦਿੰਗੇ ਜੀ ਸਾਰਨ ਧੰਨਵਾਦ ਕੀ ਗੱਲ ਹੋਈ ਬੈਠੇ ਕੀ ਲੜਦਾ ਹੀ ਤੇਰਾ ਬੈਠ ਹੈ ਨਾ ਲੜਕਾ ਹਾਂਜੀ ਕਿੰਨੇ ਬੱਚੇ ਤੁਹਾਡੇ ਤਿੰਨ ਇਹ ਕਿਥੇ ਨਾ ਪਤਾ ਹੈ ਸਭ ਤੋਂ ਸਭ ਨੇ ਠੀਕ ਹੈ ਕੋਈ ਗੱਲ ਹੋਈ ਕੁਛ ਨਹੀਂ ਭਾਜੀ ਨਸ਼ੇ ਨਾਲ ਹੋ ਗਿਆ ਏਦਾਂ ਚਾਚਾ ਨਾ ਬੋਲਣਾ ਨਾ ਨਸ਼ੇ ਨਾਲ ਹੀ ਗੱਲ ਆ ਲੈ ਲੈ ਮਾਈਕ ਲੰਗਾ ਮਾਈਕ ਲਗਾ ਠੀਕ ਹੈ ਨਾ ਇਸ ਤਰ੍ਹਾਂ ਹੋ ਗਿਆ ਠੀਕ ਹੈ ਨਾ ਸਰਾ। ਸਮਾਨ ਪਹਿਲਾਂ ਸਮਾਨ ਲੌਂਦਾ ਹੁੰਦਾ ਠੀਕ ਹੈ ਨਾ ਹੋਇਆ ਇਦਾਂ। ਆਵਾਜ਼ ਕੋ ਥੀ ਕੱਟਣਾ। ਹੋਰ ਚ ਬੋਲਣਾ। ਠੀਕ ਹੈ ਨਾ ਕੁਝ ਕਰਨਿਆ। ਠੀਕ। ਡੈਡੀ ਤੂੰ ਬੋਲ। ਠੀਕ ਹੈ ਨਾ। ਹਾਂਜੀ। ਕਿ ਚਤਾ ਲੌਂਦਾ ਹੈ ਕਿ 30 ਲੌਂਦਾ। 30 ਲੌਂਦਾ ਠੀਕ ਹੈ। ਪਤਾ ਹੀ ਤੁਹਾਨੂੰ? ਹਾਂਜੀ। ਕਿਦਾਂ ਕਦੂ ਖਲਦੀ ਕਰਾਇਆ ਕਿਤੇ? ਕਰਾਇਆ ਹੀ। ਬਾ ਤੇਲ ਨਹੀਂ ਆ ਗਾ ਕੱਟ ਕੋ। ਲਾਜ ਪੂਰਾ ਨਹੀਂ ਨਾ ਹੋਇਆ। ਸਭ ਪਟੇ। ਦਾ ਕੀ ਲੱਗਦਾ ਸੀ ਤੇਰਾ ਮੇਰਾ ਬ੍ਰਦਰ ਹੀ ਤੇ ਇਥੇ ਨਸ਼ਾ ਕੋਈ ਨਹੀਂ ਬੰਦ ਕਰਦੇ ਨਸ਼ੇ ਦੇ ਕਾਰਨ ਮੇਰੇ ਪੁਰਾਣੇ ਗਲਤ ਟੀਗਾ ਟੁਗਾ ਦੇ ਕੋ ਲੱਗ ਗਿਆ ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ ਜਿਹੜੇ ਸਮਾਨ ਲੌਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂਦੇ ਜਿਹੜਾ ਮੋੜਿਆ ਉਹਨੂੰ ਕੋਈ ਘੜਦਾ ਨਹੀਂ ਉਹਨਾਂ ਨੂੰ ਕਰਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ ਨਸ਼ਾ ਬੰਦ ਹੋਊਗਾ ਤਾਂ ਨौजवान ਬੱਚੇ ਜਾਣਗੇ ਲਈ ਤਾਂ ਤਾਰੀ ਮੁਕਤੀ ਕਦਮ ਹੋਈ ਜਾਣੀ ਆ ਆਡਾ ਵੀ ਤਾਨੂੰ ਵੇਖਿਆ ਲਈ ਜਾਂਦਾ ਕਲਪ ਦਾ ਜਦਾਓ ਚੱਲਿਆ ਆਲੇ ਕੋ ਵੇ ਆਲੇ ਦੇ ਲਾਜ ਦਾ ਕਲਪਨਾਈ ਠੀਕੇ ਨਹੀਂ ਬੰਦ ਕਰਦੇ ਤੇ ਸਮਾਂ ਨੇ ਦੁਨੀਆ ਰੋੜਦੀ ਆ ਨਾ ਉਹਦਾ ਵਿਚਾਰੀ ਕੀ ਬਣਦਿਆ ਦਾ ਕਰਦੇ ਆ ਇਧਰ ਆ ਵੀ ਤੂੰ ਵੀ ਆ ਨਾ ਕਰਨਾ ਹੋਵੇ ਨਾ ਆ ਵੀ ਹਾਂ ਕਿਤੇ ਦੋਸਤੇ ਵੀ ਆਮ ਆਦਮੀ ਪਾਰਟੀ ਦੇ ਆਗੂ ਜੇ ਹਾਂ ਜੀ ਆਵਾਜ਼ ਦੇ ਦੇ ਇਹਨਾਂ ਦੇ ਬਾਰੇ ਦੋਸ਼ ਨੇ ਵੀ ਇੱਥੇ ਲਗਾਤਾਰ ਜਿਹੜਾ ਨਸ਼ਾ ਨਸ਼ਾ ਤਾਂ ਕਾਫੀ ਹੈਗਾ ਨਸ਼ਾ ਤਾਂ ਕਾਫੀ ਹੈ ਬਾਸ ਸਾਹਿਬ ਵੀ ਜਿੱਥੋਂ ਤੱਕ ਪੁਲਸਾ ਪੁਲਸ ਬਰਚੇ ਵੀ ਕਰਨ ਈ ਆ ਇੱਕ ਆ ਜਮਾਨਤ ਆ ਅਈ ਤਾਂ ਮੋਹਤ ਬੇਰਾਂ ਨੂੰ ਕਹਿੰਦੇ ਜੋ ਐਮਸੀ ਆ ਵੀ ਜਮਾਨਤ ਹੀ ਨਾ ਦੇਣ ਜਿਹੜੇ ਵੇਚਦੇ ਆ ਬੜੀ ਅਪੀਲ ਕਰਦੇ ਆ ਵੀ ਆਪਣੀਆਂ ਜਮਾਨਤਾਂ ਨਾ ਦੇਣ ਇਹਨਾਂ ਦੀਆਂ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਾਜ਼ਮ ਮੁਲਜ਼ਮ ਜਿਹੜੇ ਆ ਹੁਣ ਵੀ ਦੋ ਤਿੰਨ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ ਜਿਹੜੇ ਵੇਚਦੇ ਆ ਉਹਨਾਂ ਨੇ ਕੀ ਕੀਤਾ ਮੇਰੇ ਘਰ ਜਾ ਕੇ ਲਾਮਾ ਦੇਤਾ ਮੇਰੇ ਮੰਮੀ ਲੈੜੀ ਨੂੰ ਵੀ ਆਪਣੇ ਮੁੰਡੇ ਨੂੰ ਸਮਝਾਓ ਵੀ ਇਹ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ ਇਹ ਕਰਕੇ ਜੇ ਉਹ ਜੇ ਲਾਮਾ ਦਵੋਗੇ ਜਾਂ ਕਹੋਗੇ ਤੇ ਫਿਰ ਖੁਦ ਜੁਮੇ ਆ ਹਾਂਜੀ ਜੁਮੇ ਆ ਉਹ ਫਿਰ ਬਾਅਦ ਚ ਤੁਹਾਨੂੰ ਬਰਾ ਵੀ ਦੋ ਚਾਰ ਜਾਣੇ ਅਸੀਂ ਉਧਰ ਜਾਈਏ ਤੇ ਮੁੜ ਕੇ ਸਾਨੂੰ ਕੋਈ ਅੱਗੇ ਨਹੀਂ ਆਉਂਦਾ ਇਹ ਕਿਸੇ ਵੀ ਵਜ੍ਹਾ ਦੀ ਹੋਵੇ ਤਾਂ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਉਹਦੇ ਤੇ ਵੀ ਹੋਣੀ ਚਾਹੀਦੀ ਆ ਇਹਦੇ ਇਹੋ ਮੰਗ ਕਰਦੇ ਆ ਇਹ ਨਹੀਂ ਹੈ ਨਾ ਵੇਚਣ ਉਹਦੇ ਤੇ ਵੀ ਕਰ ਦੋ ਲੇਡੀਸ ਆ ਸਾਡੇ ਪਹਿ ਲੈ ਕੇ ਸ਼ੁਕਰ ਕਰਦੇ ਮੇਰੀ ਗੱਲ ਸੁਣੋ ਨਸ਼ਾ ਡੱਕਣ ਮਰੇ ਹੀ ਬਹੁ ਡੱਕੀ ਦਾ ਆ ਬਹੁ ਡੱਕਣ ਤੇ ਨਸ਼ਾ ਘਟੇ ਨਸ਼ਾ ਤਾਂ ਕੋਈ ਡੱਕਦਾ ਨਹੀਂ ਆ ਹੈ ਤੇ ਬੋਟਾ ਅੰਦਰ ਵਰਕੇ ਬਾਹਰ ਕਰਦੀ ਆ ਪੁਲਿਸ ਵੀ ਉਹਨਾਂ ਕੋਲ ਪਹਿ ਲੈ ਜਾਂਦੀ ਤੇ ਚਲੋ ਜੇ ਕੋਈ ਨਸ਼ਾ ਵੇ ਇੱਧਰ ਤੇ ਬੋਟਾ ਲੈ ਜਾਂਦੇ ਕਰਕੇ ਕਿਥੇ ਗੋ ਜਾ ਹਾਂਜੀ ਸਰ ਫਟੇਗੜ ਛੂ ਗਿਆ ਬਾਟ ਨੰਬਰ 2 ਚ ਵਿਸ਼ਾਲ ਨਾਮ ਦਾ ਦਿੱਤੀ ਤੇ ਮੋਤੋ ਇੱਥੇ ਦੇ ਪਰਵਾਤ ਮੈਂਬਰਾਂ ਦਾ ਦੋਸ਼ ਹੈ ਕਿ ਉਹ ਇਹ ਨਸ਼ੇਦਾਰ ਮੌਤ ਹੋਈ ਹੈ ਹਾਂ ਜੀ ਮੈਨੂੰ ਵੀ ਹੁਣੇ ਵੈਰੀਫਾਈ ਕੀਤਾ ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਜੋ ਤਿੰਨ ਦਸਿਆ 10 ਮਿੰਟ ਪਹਿਲਾਂ ਵੈਰੀਫਾਈ ਕੀਤਾ ਇਹ ਵਿਸ਼ਾਲ ਮੁੰਡਾ ਇਹਦੀ ਹਸਪੀਟਲ 'ਚ ਡੈਥ ਹੋਈ ਹੈ ਤੇ ਮੈਂ ਪਤਾ ਵੀ ਕਰਾਇਆ ਕੁਝ ਬੰਦੇ ਕੋਈ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਤੇ ਹਸਪੀਟਲ 'ਚ ਇਹਦੀ ਕੱਲ ਦੀ ਡੈਥ ਹੋਈ ਹੈ ਸਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਜੀ ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ ਜ਼ਰੂਰ ਕਾਰਵਾਈ ਕਰਾਂਗੇ ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ ਜਿਹੜਾ ਵੀ ਗੱਲ ਸਾਹਮਣੇ ਹੁੰਦੀ ਹੈ ਉਹ ਕਾਨੂੰਨੀ ਤੌਰ ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ ਇਹ ਤਾਂ ਉਹਨਾਂ ਨੇ ਕਹਿੰਦੇ ਕਿ ਇਹ ਵੇਚਣ ਵਾਲਿਆਂ ਤੇ ਨਹੀਂ ਕਾਰਵਾਈ ਹੋ ਰਹੀ ਨਹੀਂ ਜਿੰਨੇ ਵੀ ਲਗਾਤਾਰ ਵੇਖੋ ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸੀਨੀਅਰ ਅਸਰਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ ਉਹਨੂੰ ਉਹਦੇ ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਅੰਦਰ ਦਿੱਤਾ ਜਾ ਰਿਹਾ ਜਿਹੜਾ ਕੋਈ ਪੀਨ ਵਾਲਾ ਵਾਜਾ ਉਹਨੂੰ ਡੀਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ ਇਹ ਪ੍ਰੋਸੈਸ ਲਗਾਤਾਰ ਚੱਲ ਜਾਰੀ ਹੈ ਜੀ ਸਰ ਉਹ ਤਾਂ ਕਹਿ ਰਹੇ ਸੀ ਕਿ ਉਹਨਾਂ ਦੇ ਦੋ ਬੇਟੇ ਹੋ ਗਏ ਉਹ ਵੀ ਕਰਦੇ ਆ ਨਸ਼ਾ ਪੁਲਿਸ ਉਹਨਾਂ ਨੂੰ ਪਰਬੂ ਦਿੱਤਾ ਸੀ ਜਰੂਰ ਜੀ ਜੀ ਇਹਨਾਂ ਨੂੰ ਅੱਜ ਹੀ ਕਰਵਾ ਕੇ ਵੈਰੀਫਾਈ ਕਰਾ ਕੇ ਇਹਨਾਂ ਨੂੰ ਡਿਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏ ਧੰਨਵਾਦ